New democratic party N D P ਦੇ ਆਗੂ jagmeet singh ਨੇ donald trump ਵੱਲੋਂ canada ਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਬਣਾਉਣ ਦੀ ਧਮਕੀ ਤੇ ਸਖਤ ਚੇਤਾਵਨੀ ਦਿੱਤੀ ਹੈ। jagmeet singh ਨੇ ਐਕਸ ਤੇ ਇੱਕ ਵੀਡੀਓ 'ਚ ਕਿਹਾ ਕਿ ਮੇਰੇ ਕੋਲ ਟਰੰਪ ਲਈ ਸੰਦੇਸ਼ ਹੈ, ਸਾਡਾ ਦੇਸ਼ canada ਵਿਕਣ ਲਈ ਨਹੀਂ ਹੈ, ਨਾ ਹੁਣ ਅਤੇ ਨਾ ਹੀ ਭਵਿੱਖ ਵਿੱਚ। ਅਸੀਂ ਚੰਗੇ ਗੁਆਂਢੀ ਹਾਂ, ਜੇ ਤੁਸੀਂ canada ਨਾਲ ਲੜਨਾ ਚਾਹੁੰਦੇ ਹੋ ਤਾਂ ਤੁਹਾਨੂੰ ਕੀਮਤ ਚੁਕਾਉਣੀ ਪਵੇਗੀ। ਟਵਿੱਟਰ ਤੇ ਇੱਕ ਵੀਡੀਓ ਵਿੱਚ NDP ਨੇਤਾ jagmeet singh ਨੇ ਕਿਹਾ ਕਿ ਕੈਨੇਡੀਅਨਾਂ ਨੂੰ ਆਪਣੇ ਦੇਸ਼ ਤੇ ਮਾਣ ਹੈ, ਉਹ ਇਸ ਨੂੰ ਬਚਾਉਣ ਲਈ ਤਿਆਰ ਨੇ। ਉਹਨਾਂ ਨੇ ਲਾਸ ਐਂਜਲਸ ਵਿੱਚ ਲੱਗੀ ਅੱਗ ਵਿੱਚ canada ਦੀ ਮਦਦ ਦਾ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ ਕੈਨੇਡੀਅਨ ਫਾਇਰ ਫਾਈਟਰ ਪਹੁੰਚ ਗਏ ਨੇ ਕਿਉਂਕਿ ਜੰਗਲ ਦੀ ਅੱਗ ਨੇ ਪੂਰੇ ਅਮਰੀਕਾ ਵਿੱਚ ਘਰਾਂ ਨੂੰ ਤਬਾਹ ਕਰ ਦਿੱਤਾ। ਬਸ ਇਹੀ ਹੈ ਕਿ ਅਸੀਂ ਕੌਣ ਆ ਅਤੇ ਅਸੀਂ ਆਪਣੇ ਗੁਆਂਢੀਆਂ ਦਾ ਸਮਰਥਨ ਕਰਦੇ ਹਾਂ। jagmeet singh ਨੇ ਕਿਹਾ ਕਿ ਜੇਕਰ ਅਮਰੀਕਾ canada ਤੇ ਟੈਰਿਫ ਲਗਾਏਗਾ ਤਾਂ ਅਸੀਂ ਜਵਾਬੀ ਕਾਰਵਾਈ ਕਰਾਂਗੇ। ਜੇਕਰ ਟਰੰਪ ਸੋਚਦੇ ਨੇ ਕਿ ਤੁਸੀਂ ਸਾਡੇ ਨਾਲ ਲੜ ਸਕਦੇ ਹੋ ਤਾਂ ਤੁਹਾਨੂੰ ਕੀਮਤ ਚੁਕਾਉਣੀ ਪਵੇਗੀ। ਜੇਕਰ ਟਰੰਪ ਸਾਡੇ ਤੇ ਟੈਰਿਫ ਲਗਾਉਂਦੇ ਨੇ ਤਾਂ ਸਾਨੂੰ ਵੀ ਇਸੇ ਤਰ੍ਹਾਂ ਦੇ ਜਵਾਬੀ ਟੈਰਿਫ ਲਗਾਉਣੇ ਚਾਹੀਦੇ ਨੇ।